ਹਾਂਜੀ ਬਾਬੂ, ਕੀ ਹਾਲ ਚਾਲ ਹੋ ਤੁਸੀਂ? ਅੱਜ ਉਹਨਾਂ ਨੂੰ ਉਡਾਉਂਦੇ ਆ, ਬਸ ਕੱਲਾ ਇੱਕ ਜਣ ਬਸ ਦੋ ਉਡਾਈ ਅੱਜ, ਜਾਂ ਤਾਂ ਬੱਚਾ ਉਡਾਈ ਅੱਜ, ਉਹ ਬੈਠਾ ਪੱਠੀ, ਠੀਕ ਹੈ, ਜਾਂ ਉਹਦੇ ਨਾਲ ਡੱਬੀ ਉਡਾਈਏ। ਡੱਬੀ ਝਾੜ ਪੈ ਰਹੀ ਹੈ ਯਾਰ। ਇਹਨਾਂ ਨੂੰ ਤਾਂ ਬਸ ਰਹਿਣ ਦੀ, ਇਹ ਤਾਂ ਗੰਦੇ ਪਾਉਂਦੇ ਨੇ। ਠੀਕ ਹੈ, ਚਲੋ ਦੇਖਾਂ ਦਾਣੇ ਦੂਣੇ ਅੰਦਰ। ਮੈਨੂੰ ਤਾਂ ਲੱਗਦਾ ਉਹ ਬੱਚੇ ਦੇ ਅੰਦਰ ਲੱਗਦਾ ਵੀ ਹੈਗੇ ਨੇ, ਇਹਨਾਂ ਅੰਦਰ ਵੀ ਹੋਣੇ। ਹੱਥ 'ਚ ਹੀ ਛੁੱਟ ਗਿਆ ਬਾਬੇ ਉਹ। ਮੈਂ ਤਾਂ ਪਾਣੀ ਵੀ ਨਹੀਂ ਦਿੱਤਾ ਸੀ ਉਹਨੂੰ, ਦਾਣੇ ਵੀ ਸੀ ਉਹਦੇ ਅੰਦਰ ਬਥੇਰੇ, ਹੱਥ 'ਚ ਹੀ ਛੁੱਟ ਗਿਆ ਉਹਦਾ ਅੰਦਰ ਆ ਫਿਰਦਾ। ਇਹਦਾ ਹੁਣ ਕੀ ਕਰੀਏ? ਚਲੋ ਕੋਈ ਨਾ, ਇਹਨੂੰ ਦੇਖਦੇ ਆ ਆਉਂਦਾ ਆਉਂਦਾ ਕਿ ਨਹੀਂ। ਸੱਤ ਵੱਜ ਕੇ ਇੱਕੀ ਮਿੰਟਾਂ ਦੇ ਦਾਣੇ ਪਏ ਤੀ, ਦੇਖੀ ਕਿਤੇ ਸਰੀਰ ਸਰਾਰ ਜਗ੍ਹਾ ਸੁੱਜ ਸੱਜ ਨਾ ਜਾਵੇ, ਦਾਣਿਆਂ ਤੇ ਸੁੱਜ ਸੱਜ ਜਾਂਦੇ ਨੇ। ਆ ਫਿਰਦਾ, ਕਿਉਂ ਦੇਖੀਏ ਬਈ ਯਾਰ। ਉਹ ਉਹਨੂੰ ਤਾਂ ਬਿਠਾ ਦਿੰਦੇ ਆ, ਇਹਨਾਂ ਨੂੰ ਛੱਡ ਦਿੰਦੇ ਆ ਬਾਹਰ, ਫਿਰ ਫਿਰ ਲੈਣਗੇ। ਠੀਕ ਆ, ਪਹਿਲਾਂ ਤਾਂ ਬੱਚੇ ਜਾ ਓਏ ਬਾਹਰ ਤੂੰ, ਮਾੜਾ ਜਿਹਾ ਇਹਨਾਂ ਨੂੰ ਰੱਖ। ਚੱਲ ਟੁੰਡ ਆ ਜਾ, ਚਿੱਟੀਆਂ ਵਾਲੀ ਕਿੱਧਰ ਭੱਜੇਗੀ? ਚੱਲ ਆਪਦੇ ਆਪ ਹੀ ਵਗ ਜਾ, ਭੱਜ ਜਾ, ਲੰਘ ਜਾ। ਚਲੋ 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 ਬਾਹਰ, ਬਿਠਾਓ ਉਹਨੂੰ ਪੱਠੀ ਨੂੰ। ਇਹ ਬੱਚੇ ਨੂੰ ਯਾਰ ਕੱਲ ਫੁੰਸੇ ਵਾਲੀ ਦਵਾਈ ਦਿੱਤੀ ਸੀ, ਉਸ ਤੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ, ਢਿੱਲਾ ਜਿਹਾ ਹੋ ਗਿਆ। ਆਓ ਜੀ, ਛੱਡਤਾ ਬਾਹਰ। ਠੀਕ ਹੈ, ਦਾਣੇ ਖੜਾਈਏ। ਆ ਆਇਓ ਆਇਓ, ਇੰਨੇ ਖਾਣ ਦੇ। ਤਾਂ ਲਓ ਜੀ ਬਾਬੇ, ਹਰੀ ਫਿਰਦਾ ਸੀ ਪੱਠੀ ਜੀ ਆ ਫਿਰਦੀ। ਠੀਕ ਹੈ, ਇੱਧਰਲੇ ਜਾਨਵਰ ਆਪਣੇ ਕਰਤੇ ਸੀ ਅੰਦਰ। ਠੀਕ ਹੈ ਬਾਬੇ, ਤੇ ਉਹ ਫਿਰਦੀ।
ਲਓ ਜੀ ਬਾਪੂ ਫਿਰਦੇ ਨੇ ਕਬੂਤਰ, ਹੁਣ ਛੱਡਣੇ ਨੇ ਦੁਬਾਰਾ ਤੋਂ ਅੰਦਰ ਕਰਤੇ ਤੀ। ਹੁਣ ਆ ਗਈ ਉਹ ਪੱਠੀ 'ਚ ਬੈਠਣਾ ਆਪਣੀ। ਆ ਫਿਰਦੀ, ਹਟ ਜੋ, ਪਤਾ ਨਹੀਂ ਕਿੱਧਰ ਆ ਗਈ, ਇੱਧਰ ਜੇ ਗਈ ਤੀ, ਆ ਗਈ। ਠੀਕ ਆ, ਫਿਰਦੀ ਆ ਇਹ ਥੱਲੇ ਕਬੂਤਰ ਛੱਡ ਰੱਖੇ ਨੇ। ਆ ਗਈ ਜੀ। ਊਂ ਤਾਂ ਇਹਨੇ ਉੱਡਣਾ ਤੀ ਦੋ ਤਿੰਨ ਘੰਟੇ ਹੋਰ। ਊਂ ਚੱਲ ਦਾਣੇ ਬਾਹਲੇ ਤੀ ਇਹਦੇ ਅੰਦਰ ਹਨਾ, ਅੱਜ ਉਸ ਪਾਣੀ ਜਿਹਾ ਵੀ ਬਾਹਲਾ ਤੀ, ਪਲਟਾਉਣ ਲੱਗੇ ਥੋੜ੍ਹਾ ਜਿਹਾ ਨਾ। ਦੇਖਦੇ ਹਾਂ ਪਲਟਾ ਕੇ ਕੀ ਪਤਾ ਨਿਕਲਣ ਦਾਣੇ ਦੂਣੇ। ਉਹ ਜਦੋਂ ਹੀ ਸਿਰਿੰਜ ਭਰਨ ਲੱਗਾ ਉਹਦੀ ਹੱਥ 'ਚੋਂ ਨਿਕਲ ਗਈ। ਲਓ ਜੀ, ਉਹ ਪਾਉਂਦੀ ਚਲੋ ਆਈ ਅੰਦਰ ਤੀ ਆ ਗਿਆ। ਦੇਖੋ ਮੂੰਹ ਮਾ ਕੁਛ ਨਹੀਂ ਪੱਟਿਆ ਹੋਇਆ। ਇਹ ਆ ਗਿਆ ਅੱਠ ਵੱਜ ਕੇ ਅੱਠ ਵੱਜ ਕੇ ਤਰਵੰਜਾ ਮਿੰਟਾਂ ਤੇ ਆ ਗਿਆ। ਠੀਕ ਹੈ, ਸੱਤ ਪਤਾ ਨਹੀਂ ਇੱਕੀ ਉੱਕੀ ਤੇ ਉੱਡ ਗਿਆ ਤੀ। ਠੀਕ ਹੈ, ਚਲੋ ਆ ਜੂ ਆਪ ਹੀ ਨੀਚੇ। ਕੁਛ ਇਹਦੇ ਅੰਦਰ ਦਾਣੇ ਵੀ ਸੀ, ਉਹਨਾਂ ਦਾ ਹੋਰ ਵੀ ਸੀਗਾ, ਪਰ ਜਿਹੜੀ ਗੱਲ ਆਪਾਂ ਨੇ ਬਿਠਾ ਲਿਆ ਕਬੂਤਰ ਛੱਡ ਕੇ। ਠੀਕ ਹੈ, ਉਹ ਫਿਰਦੇ ਨੇ ਚਾਰੇ ਆਪਦੇ ਦਾਣੇ ਚੁੱਕ ਕੇ ਤੇ ਉਹਨਾਂ ਨੂੰ ਦੇਖ ਕੇ ਆ ਗਿਆ, ਨਹੀਂ ਤਾਂ ਉੜਦਾ ਦਸ ਕੁ ਗਿਆਰਾਂ ਤੱਕ ਆ ਗਿਆ ਥੱਲੇ। ਠੀਕ ਹੈ, ਆਓ ਪੀ ਲਓ ਪਾਣੀ ਪੂਣੀ ਜਾ। ਚਲੋ ਬਾਬਾ, ਇਹਨਾਂ ਨੂੰ ਖੁੱਡੇ 'ਚ ਦਾਣੇ ਪਾ ਦਿੰਦੇ ਆ। ਠੀਕ ਹੈ, ਬਾਹਰ ਧੁੱਪ ਹੋ ਗਈ ਕਰੜੀ, ਨਾਲੇ ਤਾਂ ਪਾਣਾ ਦਾਣਾ ਪਾਣੀ ਖਾ ਲੈਣਗੇ। ਬਿੱਠਾਂ ਦੇਖੋ ਤੁਸੀਂ ਕਿੰਨੀਆਂ ਕਲੀਅਰ ਮਾਰਦੀਆਂ ਨੇ।
ਖੜ ਚ ਫੋਨ ਆ ਰਿਹਾ। ਓਏ ਬਾਬੇ, ਕਰਤੇ ਤਾਂ ਅੰਦਰ। ਅੱਜ ਇਹ ਪਤਾ ਨਹੀਂ ਰੇਂਜ ਨਹੀਂ ਆ ਰਹੀ ਯਾਰ, ਜਿਵੇਂ ਇੱਕ ਡੰਡਾ, ਪਤਾ ਨਹੀਂ ਵੀ ਵੋਟਾਂ ਆਈਆਂ ਕਰਕੇ ਕਢਾਤੀ ਛੋਣੀ ਸ਼ਾਇਦ। ਬਾਕੀ ਦੇਖੋ ਆਥਣ ਤੱਕ ਹਨਾ, ਨੈਟ ਵੈਂਟ ਤਾਂ ਕੋਈ ਯਾਰ ਹੀ ਨਹੀਂ ਹੁੰਦਾ ਹੈ। ਤੇ ਰੇਂਜ ਬਈ ਇੱਕ ਡੰਡਾ ਜਮੀ, ਪਤਾ ਨਹੀਂ ਕੀ ਕਰਤਾ ਅੱਜ। ਚਲੋ ਕੋਈ ਨਾ, ਕਰਦੇ ਇਹਨਾਂ ਨੂੰ ਵੀ ਦਾਣੇ ਦੂਣੇ ਬਾਅਦ ਚ ਪਾ ਦਾਂਗੇ। ਫੋਨ ਚਾਰਜ ਤਾਰ। ਹਾਂਜੀ ਬਾਬਿਓ, ਪਹਿਲਾਂ ਸੌ ਸਾਂ ਜਗ੍ਹਾ ਦਿੱਤੀ, ਦਾਣੇ ਤਾਂ ਪਾ ਦਿੱਤੀ ਉਹਨੂੰ, ਤੇ ਅੱਜ ਪਹਿਲੀ ਪਾ ਦੀ ਦਾਣੇ ਆਪਾਂ ਇਹਨਾਂ ਨੂੰ, ਠੀਕ ਆ? ਵੀ ਮਤਲਬ ਸਵੇਰ ਤੱਕ ਇਹਨਾਂ ਦਾ ਜਿਹੜਾ ਪੋਟਾ ਹੁੰਦਾ ਉਹ ਖਾਲੀ ਹੋਵੇ, ਠੀਕ ਆ? ਛਾਤਰੀ ਆਪਣੀ ਉੱਤੇ ਲੱਗ ਰਹੀ ਹੈ, ਖੋਲੀ ਮਾੜਾ ਜਿਹਾ। ਤੇ ਰੇਂਜ ਆ ਗਈ ਬਈ ਹੁਣ ਤਾਂ, ਬਾਕੀ ਕੋਈ ਪਤਾ ਨਹੀਂ ਸਰਕਾਰਾਂ ਦਾ ਕਿੱਧਰ ਨੂੰ ਕਿੱਧਰ ਕਰਦਾ ਨਾ ਰੇਂਜ ਆ। ਕਿਉਂਕਿ ਪਹਿਲਾਂ ਵੀ ਨੈੱਟ ਬੰਦ ਕਰਤਾ ਸੀਗਾ ਇਹਨਾਂ ਨੇ, ਠੀਕ ਹੈ? ਕੋਈ ਕੋਈ ਪਿੰਡਾਂ 'ਚ ਚੱਲਿਆ ਕਰੇ ਨੈੱਟ। ਆਹ ਖੋਲੀ ਕੇ ਮੈਂ ਦਾਣੇ ਥੋੜੀ ਪਾਵਾਂਗੇ ਬਈ, ਬਸ ਬਹੁਤ ਆ। ਬਾਕੀ ਇਹ ਵੀ ਜ਼ਿਆਦਾ ਹੋਏ ਕੱਢ ਦਾਂਗੇ ਥੋੜੇ, ਕਿਉਂਕਿ ਮੈਂ ਪਹਿਲਾਂ ਹੀ ਬਹੁਤ ਦਾਣੇ ਪਾ ਗਿਆ ਸੀ ਹਨਾ, ਸਾਰੀ ਟਰੇ ਭਰ ਗਈ ਸੀ। ਤੇ ਆ ਬੱਠ ਦੇਖੋ ਕਿਆ ਹੈਗੀ ਆ ਨਾ, ਕਲੀਅਰ ਪੂਰੀ, ਵੀ ਜਿਵੇਂ ਪੂਰੇ ਤੰਦਰੁਸਤ ਨੇ, ਪਰ ਉੱਡਦੇ ਹੈ ਨਹੀਂ ਅੰਦਰ। ਪਹਿਲਾਂ ਤਾਂ ਮੈਂ ਪੋਟੇ ਚੈੱਕ ਕਰਾਂ, ਦਾਣੇ ਤਾਂ ਬਹੁਤ ਪਏ ਨੇ ਇਹਨਾਂ ਅੰਦਰ ਯਾਰ। ਦੇਖਣ ਡੱਬੀ ਕੱਲ ਨੂੰ ਆ ਯਾਰ, ਕੱਲੇ ਪੱਠੇ ਨੂੰ ਇਹਨੂੰ ਪਾਣੀ ਲਾਵਾਂਗੇ, ਇਹਨੂੰ ਕੱਲੀ ਨੂੰ ਡਾਵਾਂਗੇ ਨਾਲੇ ਕੱਲ ਨੂੰ। ਹਾਂ, ਇਹਦੇ ਭਰਿਆ ਪਿਆ ਬਈ ਪੂਰਾ ਪੋਟਾ। ਚਿੱਟੀਆਂ ਵਾਲੀ ਦੇਖਾਂ, ਇਹ ਇਹ ਤਾਂ ਡਾਉਣੇ ਵੀ ਨਹੀਂ। ਕੋਈ ਨਾ, ਚੱਲ ਥੋੜੇ ਦਾਣੇ ਪਾਉਣੇ ਪੈਣਗੇ ਬਾਬਿਓ। ਬਸ ਬਹੁਤ ਨੇ ਬੱਚੇ ਜਿੰਨੇ ਦਾਣੇ ਬਹੁਤ ਨੇ, ਬੱਚੇ ਹੀ ਖਾਈ ਜਾਊਗਾ। ਖੜ ਜਾਓ, ਪਹਿਲਾਂ ਇਹ ਮੇਰੇ ਵੀ ਬਹਿ ਜਾਣਾ, ਨਹੀਂ ਇਹਨਾਂ ਨੂੰ ਖਾਣ ਨਹੀਂ ਦਿੰਦੇ ਬੱਚੇ ਨੂੰ। ਖਾਣਾ ਖਾਣਾ ਬੱਚੇ ਨੇ ਵਾਧੂ ਦਾਣੇ ਖਾ ਲਏ। ਬਸ ਅੱਜ ਥੋੜੀ ਪਾਵਾਂਗੇ, ਕਿਉਂਕਿ ਪਹਿਲਾਂ ਮੈਂ ਦੁਪਹਿਰੇ 'ਚ ਬਹੁਤ ਪਾ ਗਿਆ ਸੀ ਦਾਣੇ ਹਨਾ, ਭਰ ਕੇ ਪੂਰੀ ਟਰੇ ਜੀ ਖਾ ਗਏ ਵੈਸੇ ਤਾਂ। ਚਲੋ ਪਹਿਲੀ ਪਾ ਕੇ ਦਾਣੇ, ਇਹ ਤਾਂ ਹੁਣੇ ਖਾ ਜਾਣਗੇ ਮੇਰੇ ਖੜੇ ਖੜੇ।
ਨਾ ਬਾਬਿਓ, ਇਹਨਾਂ ਨੂੰ ਬਾਹਰ ਛੱਡਦੇ ਅੱਜ, ਕਿਉਂਕਿ ਜਿਹੜੇ ਅੰਦਰਲੇ ਦਾਣੇ ਹੋਣਗੇ ਨਾ, ਉਹ ਵੀ ਹਾਜ਼ਮ ਕਰ ਲੈਣਗੇ। ਚਲੋ ਇਹ ਸਾਰੇ ਬਾਹਰ, ਤੁਹਾਨੂੰ ਬਾਹਰ ਦਾਣੇ ਪਾਉਣੇ ਅੱਜ। ਉੜ ਤਾਂ ਜਾਏ ਹੁਣ, ਆਥਣ ਦਾ ਵੇਲਾ, ਦੇਖੀ ਕਿਤੇ ਮੇਰਾ ਵੀ ਕੰਮ ਖਰਾਬ ਕਰਦੇ ਕਿ ਨਹੀਂ ਬਾਬਿਓ। ਚਲੋ ਬਾਬਿਓ ਜੀ, ਤੇ ਤੁਸੀਂ ਵੀ ਚਲੋ ਬਾਬਿਓ ਜੀ, ਤੁਸੀਂ ਵੀ ਆ ਜਾਓ ਜੀ ਬਾਬਿਓ। ਚਲੋ ਬਾਬਿਓ, ਇਹਦੀਆਂ ਵੀ ਫੁੰਸੀਆਂ ਹੋ ਗਈਆਂ ਲੋਟ। ਦੇਖੋ ਕਿਰਾ ਇਧਰਲਾ ਪੈਰ ਜਾਮ ਹੀ ਮਾੜੀਆਂ ਜਿਹੀਆਂ ਰਹਿ ਗਈਆਂ। ਤੇ ਕਮੈਂਟ 'ਚ ਵੀ ਆਇਆ ਤੀ ਨਾ ਵੀ ਜਿਹਦੇ ਪੈਰ ਤੇ ਇੱਕ ਫੁੰਸੀਆਂ ਨੇ ਹੁਣ ਡਾਂਡ ਆ ਉਹ। ਕੋਈ ਨਾ, ਇੱਕ ਦੋ ਦਿਨ ਤੱਕ ਸੈੱਟ ਆਪ ਹੀ ਹੋ ਜਾਣਗੀਆਂ। ਉਹ ਵਧੀਆ ਉੱਡਦਾ ਬੱਚਾ ਆਪਣੇ ਲਵੇ ਇਹ, ਹਨਾ। ਗਿਆਰਾਂ ਗੁਰਾਂ ਬਾਰਾਂ ਵਜਾ ਜਾਂਦਾ ਕਦੇ ਕਦੇ। ਬਾਕੀ ਆ ਇਹਨਾਂ ਨੇ ਖਰਾਬ ਕਰਤਾ ਬੱਚਾ ਤਾਂ ਉੱਡਦਾ ਬਹੁਤ, ਇੱਕ ਦੋ ਵਜੇ ਤੱਕ ਉੱਡਦਾ ਵੀ ਜਿਹੜੇ ਜਿਹੜੇ ਹਿਸਾਬ ਤੇ ਮੈਨੂੰ ਨਸਲ ਨਸਲ ਮੈਂ ਲਿਆਇਆ ਤੀ, ਨਸਲ ਚੰਗੀ ਤੀ ਬਾਬੇ ਹੋਏ ਬੱਚੇ ਦੀ, ਪਰ ਜਿਹੜੀ ਗੱਲ ਆ ਨਾ, ਖਰਾਬ ਕਰਤਾ ਕਬੂਤਰੀਆਂ ਨੇ ਆਪਣੀਆਂ ਨੇ ਬੱਚਾ। ਕੋਈ ਨਾ, ਬਸ ਇਹਨਾਂ ਨੂੰ ਤਾਂ ਕਰਦੇ ਆ, ਬੰਦੇ ਕਰਦੇ ਆ ਜਿਹੜੀਆਂ ਆਪਣੀਆਂ ਪੁਰਾਣੀਆਂ ਨੇ, ਉਹਨਾਂ ਤੋਂ ਤਾਂ ਅੱਗੇ ਅਗਲੀ ਵਾਰ। ਚਿੱਟੀਆਂ ਵਾਲੀ ਤਾਂ ਬਸ ਉਡਾਉਣੀ ਨਹੀਂ ਹੈਗੀ ਇਹ, ਬਸ ਕਦੇ ਕਦੇ ਵਧੀਆ ਉੱਡ ਜਾਂਦੀ ਹੈ, ਪਤਾ ਨਹੀਂ ਇਹਨੂੰ ਕੀ ਹੋ ਜਾਂਦਾ। ਕਦੇ ਕਦੇ ਬਾਰਾਂ ਦਾ ਟਾਈਮ ਕਰ ਜਾਂਦੀਆਂ ਨੇ, ਕਦੇ ਗਿਆਰਾਂ ਦਾ, ਕੋਈ ਅਤਾ ਪਤਾ ਨਹੀਂ ਨਾ ਕਿੰਨਾ ਕਿੰਨਾ ਟਾਈਮ ਕਰ ਜਾਣ। ਠੀਕ ਹੈ, ਤੇ ਬਸ ਫਿਰਦੀਆਂ ਨੇ ਕਬੂਤਰਾਂ ਥੱਲੇ। ਦੇਖੋ ਜੀ ਦੇਖੋ, ਜੇ ਐ ਹੋਣ ਨਾ ਪੰਜ ਕੁ ਕਬੂਤਰ ਹੋਰ ਹੋਣ ਆਪਣੇ ਲਵੇ, ਫਿਰ ਵਿਹੜਾ ਵਧੀਆ ਲੱਗਦਾ, ਖੁੱਲ੍ਹਾ ਡੁੱਲ੍ਹਾ ਨਾਲੇ ਹਨਾ, ਕਬੂਤਰ ਕੋਈ ਇੱਧਰ ਹੁੰਦਾ ਕੋਈ ਇੱਧਰ, ਐਨ ਨਜ਼ਾਰਾ ਆਵੇ ਵੀ ਹਾਂ ਕਬੂਤਰ ਰੱਖੇ ਹੋਏ ਨੇ। ਐ ਪੰਜ ਕੁ ਦਾ ਯਾਰ ਔਖਾ ਹੈ। ਐ ਮੈਨੂੰ ਲੱਗ ਗਿਆ ਸਾਰਾ ਹਿਸਾਬ ਇਹਨਾਂ ਦਾ ਵੀ ਦਾਣੇ ਕਿਵੇਂ ਰੱਖ ਲਾਂਦੇ ਨੇ। ਕਦੇ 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 ਵੀ ਇਹਨਾਂ ਦਾ ਪੋਟਾ ਜਾਮ ਹੋ ਜਾਂਦਾ ਕਈ ਵਾਰ, ਜਿਵੇਂ ਹਨਾ ਇਹਨਾਂ ਅੰਦਰ ਹੁੰਦਾ ਕੁਛ, ਮਤਲਬ ਵੀ ਜਿਹੜੇ ਹਿਸਾਬ ਨਾਲ ਪੋਟਾ ਜਾਮ ਹੋ ਜਾਂਦਾ, ਜਦੋਂ ਆਪਾਂ ਪਾਣੀ ਨਾਲ ਦੀ ਨਾਲ ਆ ਕੇ ਦੇ ਦਿੰਦੇ ਹਾਂ ਜਾਂ ਲਾਉਣੇ ਹੈਗੇ। ਠੀਕ ਹੈ, ਫਿਰ ਆਉਂਦੇ ਸਾਰ ਅੱਧੇ ਜਾਂ ਇੱਕ ਘੰਟੇ ਬਾਅਦ ਇਹਨਾਂ ਨੂੰ ਦਾਣੇ ਦਾ ਨਾ ਸੱਚ ਹਾਂ, ਕਈ ਕਈ ਬਦਾਮ ਵੀ ਪਾਉਂਦੇ ਨੇ ਇਹਨਾਂ ਨੂੰ, ਇਸ ਤੋਂ ਬਾਅਦ ਆ ਕੇ ਦਾਣੇ, ਐਂ ਹੁੰਦਾ ਇਹਨਾਂ ਦਾ ਹਿਸਾਬ। ਇੱਧਰ ਕਾਟੋ ਦੇਖ ਲਓ, ਲੈ ਕਿੱਧਰ ਵੜੀ ਆ, ਬਚੇ ਦੇ ਰੱਖਣੇ ਯਾਰ ਉਹ ਉੱਥੇ, ਉਹਨਾਂ ਨੇ ਬਹੁਤ ਦੁਖੀ ਕਰ ਰੱਖਿਆ, ਬੇਲਾਂ ਖਾਈ ਜਾਂਦੇ ਨੇ ਸਾਡੀਆਂ। ਤੇ ਇੱਧਰ ਵੀ ਹੋ ਗਈ ਵੀ ਸਬਜ਼ੀਆਂ ਸੁਬਜ਼ੀਆਂ ਦੇਖ ਲਓ ਹਨਾ।
ਬਾਬੇ ਯਾਰ, ਹਾਂ, ਇੰਸਟਾਗ੍ਰਾਮ ਤੇ ਵੀ ਜੁੜੋ ਹਨਾ ਤੁਸੀਂ। ਮਤਲਬ ਇੰਸਟਾਗ੍ਰਾਮ ਤੇ ਘੱਟ ਹਨਾ, ਮਤਲਬ ਵੀ ਫੋਲੋਅਰ ਜੇ ਘੱਟ ਨੇ ਇੱਕ ਤਾਂ। ਉਸ ਆਪਾਂ ਹੁਣ ਜੇ ਪਾਉਣ ਲੱਗੇ ਰੀਲਾਂ ਵਧੀਆ ਵਧੀਆ ਹਨਾ, ਹੁਣ ਲਾਈਕ ਲੋਕ ਵੀ ਆ ਜਾਂਦੇ ਆ ਵੀ ਸੌ ਸੌ ਡੇਢ ਸੌ ਟੱਪ ਜਾਂਦਾ ਮਾੜਾ ਮੋਟਾ ਤਾਂ। ਤੇ ਬਾਕੀ ਜਿਹੜੇ YouTube ਨਾਲ ਜੁੜੇ ਹੋਏ ਨੇ, ਭਰ ਲਿਓ, ਮੈਂ ਥੱਲੇ ਆ ਕਰ ਦਿੰਨਾ ਆਈਡੀ ਉਹ, ਜਾਂ ਬਾਈਓ 'ਚ ਲਿੰਕ ਪਾ ਦੂੰਗਾ। ਸੱਚ ਐਡ ਡਿਸਕ੍ਰਿਪਸ਼ਨ 'ਚ, ਬਾਈਓ ਆ ਗਿਆ, ਐਡ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ Instagram I D ਦਾ, ਉੱਥੇ ਜਾ ਕੇ ਫੋਲੋ ਕਰ ਲਿਓ। ਜਾਂ ਮੈਂ ਉਰੀ ਨੇਮ ਭਰ ਦੇਣਾ, ਉਰੋਂ ਕੱਢ ਲਿਓ, ਊਂ ਤਾਂ ਆ ਜੂ ਐਚ ਪੀ, ਆਹੀ ਨਾਮ ਆ ਜਮੀ ਸੇਮ YouTube ਦਾ, ਠੀਕ ਹੈ। ਬਾਕੀ ਤੁਹਾਡੀ ਮਰਜ਼ੀ ਆ ਬਾਈ, ਕੱਢਣਾ ਹੋਇਆ ਕੱਢ ਲਿਓ। ਚਲੋ ਕੋਈ ਨਾ, ਹੁਣ ਜਬਲੀਆਂ ਮਾਰ ਅੰਦਰ ਕਰਦੇ ਆਂ, ਦਿਖਾ ਦਾਂਗੇ। ਦਾਣੇ ਪਾਉਂਦੇ ਨਹੀਂ ਬਸ, ਜਿਹੜੇ ਅੰਦਰਲੇ ਬਹੁਤ ਦਾਣੇ ਖਾ ਲਏ, ਬੱਚੇ ਨੇ ਵੀ ਖਾ ਲਏ, ਹੁਣ ਬਾਹਰ ਖਾ ਲੈਣਗੇ ਆਪਦੇ ਦਾਣੇ, ਠੀਕ ਹੈ। ਇਹ ਚੱਕ ਦਈਏ ਬਾਹਰ, ਮਿੱਟੀ ਮੁੱਟੀ ਖਾ ਖਾ ਲੈਂਦੇ ਨੇ ਇਹ। ਓਹੋ, ਟਰੇ ਵਾਲੇ ਦਾਣੇ ਇਹ ਚ ਪਾਉਣੇ ਸੀ, ਕੌਲੀ ਚ ਉਸੇ ਚ ਪਾ। ਟ੍ਰੇਨ ਵੀ ਆ ਗਈ ਉੱਧਰ ਆਪਣੀ ਸਟੇਸ਼ਨ ਚ। ਓਏ ਦੇਖਿਓ, ਕੱਲ ਤੱਕ ਪੱਕਾ ਇਹ ਦਾ ਇਹ ਦਾਣੇ ਐਨ ਜਮੀ ਸਾਫ਼ ਪਏ ਹੋਣਗੇ ਹਨਾ। ਕਿਉਂ ਐ ਹੁੰਦਾ, ਜਦੋਂ ਆਪਾਂ ਦਾਣੇ ਖਵਾ ਕੇ ਕਬੂਤਰਾਂ ਨੂੰ ਮਤਲਬ ਖੁੱਡੇ 'ਚ ਹੀ ਖੁੱਡੇ 'ਚ ਹੀ ਬੈਠੇ ਰਹਿੰਦੇ ਨੇ, ਉਹ ਦਾਣੇ ਇੰਨਾ ਛੇਤੀ ਖਿੱਚਦੇ ਖੁੱਚਦੇ ਨਹੀਂ ਹੈਗੇ, ਠੀਕ ਹੈ। ਮਤਲਬ ਜਿਵੇਂ ਦਾਣੇ ਖਵਾ ਖੁੱਡੇ 'ਚ ਦਾਣੇ ਪਾਤੇ, ਦਾਣੇ ਪਾ ਕੇ ਇਹ ਇਹ ਦਾਣੇ ਖਾ ਕੇ ਕਬੂਤਰੀਆਂ ਬਸ ਆਰਾਮ ਨਾਲ ਆਪਦੀ ਫੱਟੀਆਂ ਤੇ ਬਹਿ ਜਾਣਗੀਆਂ, ਫੱਟੀਆਂ ਤੇ ਹੀ ਬੈਠੀ ਰਹਿਣਗੀਆਂ ਬਸ। ਇਹ ਦਾਣੇ ਇਹਨਾਂ ਦੇ ਸੁੱਕਦੇ ਹੀ ਨਹੀਂ ਜਾਂ ਖਿੱਚਦੇ ਹੀ ਨਹੀਂ, ਮਿੱਠਾ ਮੁੱਠਾ ਜਿਹੀਆਂ ਮਾਰਦੀ ਐਂ। ਹੁਣ ਇਹਨਾਂ ਦਾ ਸਰੀਰ ਚੱਲਦਾ ਫਿਰਦਾ ਰਹੂਗਾ, ਫਿਰਦਾ ਰਹੂਗਾ ਨਾ। ਉਰੇ ਬਿੱਠਾਂ ਬੁੱਠਾਂ ਜਿਹੀਆਂ ਮਾਰ ਕੇ ਅੱਧੇ ਦਾਣੇ ਤਾਂ ਉਰੀ ਸੋਕ ਲੈਣਗੇ ਆਪਦੇ। ਬਾਕੀ ਜਦੋਂ ਅੰਦਰ ਕਰਾਂਗੇ ਰਾਤ ਰੂਤ ਨੂੰ, ਹਾਲੇ ਬਥੇਰੀ ਅੱਧੀ ਰਾਤ ਪਈ ਆ, ਤੇ ਉਦੋਂ ਦਾਣੇ ਦੂਣੇ ਵਧੀਆ ਸੁੱਕ ਜਾਣਗੇ। ਸਵੇਰ ਤੱਕ ਤੁਹਾਨੂੰ ਦਿਖਾਊਂਗਾ ਅਪਡੇਟ। ਉਹ ਬੱਚੇ ਵਿਹਲਾ ਪਿਆ ਹੋਣਾ ਜਮੀ, ਮਤਲਬ ਅੰਦਰੋਂ ਖਤਮ ਹੀ ਹੋਇਆ ਹੋਣਾ, ਨਾ ਪਾਣੀ ਹੋਊਗਾ ਉਹਦੇ ਅੰਦਰ, ਨਾ ਦਾਣੇ ਹੋਣਗੇ। ਹਲੇ ਵੀ ਦਿਖਾਈ ਹੈ ਮਿੱਟੀ ਮੁੱਟੀ ਜੀ। ਚਲੋ ਮਿੱਟੀ ਵਧੀਆ, ਦਾਣੇ ਵੀ ਦੂਣੇ ਜੀ ਕਚਾ ਦਿੰਦੀ ਹੈ ਮਿੱਟੀ, ਚੰਗੀ ਹੁੰਦੀ ਹੈ ਮਿੱਟੀ। ਤੇ ਪਿੱਲੀ ਇੱਟ ਵੀ ਪਾਉਣ ਪਾਇਆ ਕਰਾਂਗੇ ਹੁਣ ਹੌਲੀ ਹੌਲੀ। ਪਿੱਲੀ ਇੱਟ ਤਾਂ ਪਾਉਣੇ ਹੁੰਦੇ ਨੇ, ਉਹ ਜਿਹੜਾ ਕਬੂਤਰ ਦਾ ਅੰਦਰਲਾ ਮਤਲਬ ਗੰਦਾ ਪਾਣੀ ਹੋ ਜਾਂਦਾ ਕਈ ਵਾਰ, ਠੀਕ ਹੈ, ਉਹ ਸਾਫ਼ ਕਰ ਦਿੰਦੀ ਆ, ਬੱਠਾਂ ਰਾਹੀਂ ਕੱਢ ਦਿੰਦੀ ਆ ਉਹ ਪਿੱਲੀ ਇੱਟ ਨਾਲ। ਬਾਕੀ ਅੰਦਰ ਕਬੂਤਰ ਸਾਫ਼ ਰਹਿੰਦਾ ਪਿੱਲੀ ਇੱਟ ਖਾ ਕੇ, ਮਿੱਟੀਆਂ ਵੀ ਖਾ ਕੇ ਹਨਾ, ਠੀਕ ਹੈ। ਤੇ ਯਾਰ ਆਪਣੇ ਕਬੂਤਰਾਂ ਦੀ ਉਹ ਦਵਾਈ ਨਹੀਂ ਹੋਈ ਹੈ ਕਿ ਪਤਾ ਨਹੀਂ ਡੀਵਾਰਮਿੰਗ ਐਂ ਕਰਿਆ। ਹਾਂ, ਡੀਵਾਰਮਿੰਗ ਹੁੰਦੀ ਆ, ਮਤਲਬ ਮਤਲਬ ਮਲੱਪ ਨਹੀਂ ਹੁੰਦੇ ਹੁੰਦੇ ਜਿਹੜੇ ਇਹਨਾਂ ਦੇ ਅੰਦਰ ਬਣ ਰਹੇ ਹੁੰਦੇ ਨੇ। ਇਹਨਾਂ 'ਚ ਤਾਂ ਹੋਣਗੇ ਪੱਕਾ ਹੀ। ਆਹ ਚਾਰ ਉਹਦੇ ਅੰਦਰ ਨਹੀਂ ਹੈਗੇ, ਡੱਬੀ ਅੰਦਰ ਜਿੱਥੋਂ ਮੈਂ ਲਿਆਇਆ ਗਾ ਡੱਬੀ, ਉਹ ਉਹਦੀ ਪਹਿਲੀ ਦਵਾਈ ਲਾਈ ਹੋਈ ਤੀ ਇਹਦੇ ਮਲੱਪਾਂ ਵਾਲੀ, ਮਲੱਪ ਮਲੁੱਪ ਜਿਹੀ ਕਢਾ ਰੱਖੀ ਤੀ ਪਹਿਲੀ, ਠੀਕ ਆ।
ਕੋਈ ਨਾ, ਜਦੋਂ ਉਹ ਪੱਠੀ ਆਪਣੇ ਹੁਣ ਡਾ ਹੁਣ ਤਾਂ ਚਲੋ ਨਹੀਂ ਲੱਗੀ ਦਵਾਈ, ਹੁਣ ਲਾਉਣ ਦਾ ਫਾਇਦਾ ਵੀ ਨਹੀਂ ਹੁਣ ਤਾਂ, ਕਿਉਂਕਿ ਡਾਈਆਂ ਤੇ ਕਰ ਲਈ ਆਪਣੇ ਜੀ, ਤਾਂ ਕਰਕੇ ਠੀਕ ਹੈ। ਤੇ ਬਸ ਜੇ ਉਦੋਂ ਬੰਦ ਕਰ ਲਈ, ਬੰਦ ਕਰਕੇ ਦੁਬਾਰਾ ਤੋਂ ਕੱਢੀ, ਫਿਰ ਇਹਨਾਂ ਨੂੰ ਇਹਨੂੰ ਲੱਗ ਸਕਦੀ ਹੈ ਮਲੱਪ ਵਾਲੀ ਦਵਾਈ। ਉਹ ਹੁੰਦੀ ਹੈ ਇੱਕ ਤਾਂ ਹੱਡੀ ਜਿਹੀ ਹੁੰਦੀ ਹੈ, ਐਡੀ ਹੱਡੀ ਹੁੰਦੀ ਹੈ, ਡਾਕਟਰ ਪਲੱਸ ਕਹਿੰਦੇ ਨੇ ਉਹਨੂੰ, ਹਨਾ। ਉਹ ਪਤਾ ਨਹੀਂ, ਹਾਂ, ਪਾਣੀ 'ਚ ਘੋਲ ਕੇ ਜਿੰਨਾ ਆਪਦੇ ਕਬੂਤਰਾਂ ਦੇ ਹਿਸਾਬ ਨਾਲ ਪਾਣੀ 'ਚ ਘੋਲ ਕੇ, ਇਸ ਤੋਂ ਬਾਅਦ ਗੁੜ ਪਾ ਦਿਓ, ਬਸ ਉਹਨਾਂ ਨੂੰ ਘੋਲ ਦਿਓ ਸਮਾਰ ਕੇ ਹੱਡੀ ਨੂੰ। ਹੱਡੀ ਪਤਾ ਨਹੀਂ ਅੱਧੀ, ਪਤਾ ਨਹੀਂ ਸਾਬਤੀ ਪੈਂਦੀ ਆ, ਕਬੂਤਰਾਂ ਦੇ ਹਿਸਾਬ ਨਾਲ ਹੁੰਦੀ ਹੈ ਜਿੰਨੀ ਕੁ ਮਤਲਬ ਦਵਾਈ ਲੱਗੂ ਇਹਨਾਂ ਨੂੰ। ਅੱਧੀ ਵੀ ਲੱਗ ਜਾਂਦੀ ਹੈ, ਠੀਕ ਹੈ, ਸਾਬਤੀ ਵੀ। ਜਿਵੇਂ ਦਸ ਕਬੂਤਰ ਨੇ, ਦਸ ਕਬੂਤਰਾਂ ਨੂੰ ਅੱਧੀ ਲੱਗ ਜੂਗੀ, ਹੂੰ ਵੀਹ ਕਬੂਤਰਾਂ ਨੂੰ ਸਾਰੀ ਲੱਗ ਜੂਗੀ। ਬਾਕੀ ਆਪਾਂ ਨੇ ਲਾ ਕੇ ਨਹੀਂ ਦੇਖੀ, ਹਿਸਾਬ ਸੂਬ ਜਿਹਾ ਘੱਟਿਆ ਇਹਨਾਂ ਦਾ। ਤੇ ਹੋਰ ਵੀ ਦਵਾਈ ਹੁੰਦੀਆਂ ਨੇ ਮਤਲਬ ਪਾਲੀਆਂ ਆ, ਪੈਪਰਾਜੀਨ ਹੁੰਦੀ ਹੈ ਇੱਕ, ਸਾਰਾ ਊਂ ਤਾਂ ਪਤਾ ਹੈ ਦਵਾਈਆਂ ਦਵੂਈਆਂ ਇਹਦਾ, ਆਪਾਂ ਯਾਦ ਯੂਦ ਰਹਿੰਦੇ ਨਹੀਂ। ਪੈਪਰਾਜੀਨ ਹੋ ਗਈ, ਹੋਰ ਬਥੇਰੀਆਂ ਲੱਗਦੀਆਂ ਨੇ, ਕੋਈ ਅਤਾ ਪਤਾ ਨਹੀਂ। ਚਲੋ ਬਾਬੇ, ਬਹੁਤ ਜਵਲੀ ਮਾਰ ਲਈ ਆਪਾਂ ਨੇ, ਦਸ ਦਸ। ਚਲੋ ਤੁਹਾਨੂੰ ਜਿਹੜੇ ਇੱਕ ਦਿਨ ਬਈ, ਹਾਂ, ਤੁਹਾਨੂੰ ਪਲਟਾਉਣ ਇੱਕ ਜਿਹੜੀ ਜਦੋਂ ਕਬੂਤਰ ਪਲਟਾਇਆ ਕਰਦੇ ਆਪਾਂ, ਉਹਦੀ ਵੀਡੀਓ ਪਾਵਾਂਗੇ ਕੱਲ੍ਹ ਜਾਂ ਪਰਸੋਂ ਤੱਕ। ਉਹ ਵੀਡੀਓ ਹੋ ਗਈ ਇੱਕ ਜਾਂ ਦੋ ਮਿੰਟ ਦੀ ਬਸ, ਸ਼ਾਰਟ ਨੂੰ ਪਾਉਂਦੇ ਪਾਵਾਂਗੇ ਵੱਡੀ ਉਹ, ਬਸ ਤੁਹਾਨੂੰ ਦਿਖਾਵਾਂਗੇ ਕਬੂਤਰ ਨੂੰ, ਬੱਚਾ ਜਾਂ ਕੁਛ ਵੀ ਆ, ਉਹਨੂੰ ਕਿਵੇਂ ਪਲਟਾਈਏ ਸਹੀ ਤਰੀਕਾ ਨਾਲ। ਕਈ ਵਾਰ ਹਨਾ ਅੱਖਾਂ ਉੱਖਾਂ ਜਿਹੀਆਂ ਚਾੜ ਦਿੰਦੇ ਨੇ ਪਲਟਾਉਂਦੇ ਹੋਏ ਕਬੂਤਰ। ਇੱਧਰ ਉਹਨਾਂ ਦੇ ਪਲਟਾਓ ਪਲਟਾਈ ਜਾਂਦੇ ਸੀ ਅਨੁਰਾਗ ਹੋਰੀ, ਉਹਨਾਂ ਦੇ ਹੋ ਗਿਆ ਸੀਗਾ ਚੱਕਰ ਚੁੱਕਰ ਜਿਹਾ ਆ ਜਾਂਦੇ ਨੇ ਕਈ ਵਾਰ, ਸੱਚਾ ਨਾ ਮਤਲਬ ਹੋ ਜਾਂਦਾ ਕਬੂਤਰ ਤੰਗ ਤੰਗ ਹੋ ਜਾਂਦਾ ਪਲਟਾ ਕੇ। ਸਹੀ ਤਰੀਕਾ ਦੱਸਾਂਗੇ ਤੁਹਾਨੂੰ, ਫਿਰ ਤੁਸੀਂ ਉਹ ਅਜਮਾ ਕੇ ਵੀ ਦੇਖਿਓ, ਠੀਕ ਆ। ਫੂਕ ਫਾਕ ਜੀ ਜਿਵੇਂ ਮਾਰ ਕੇ, ਕਈ ਫੂਕ ਬਾਹਲੀ ਮਾਰ ਦਿੰਦੇ ਨੇ, ਦੇਖੀ ਤੇ ਪਤੰਦਰ ਮੈਨੂੰ ਤਾਂ ਪੋਟੀ ਪਾੜ ਦਿੰਦੇ, ਮੈਨੂੰ ਤਾਂ ਹੀ ਲਾ ਦਿੰਦਾ, ਠੀਕ ਆ। ਹਾਂ, ਚਲੋ ਕੋਈ ਨਾ ਬਾਬੇ, ਉਹ ਬਥੇਰੀਆਂ ਹੋ ਗਈਆਂ ਗੱਲਾਂ। ਇਹਨਾਂ ਨੂੰ ਫਿਰਦੇ ਆ ਫਿਰਦੇ ਆ ਉਹ, ਫਿਰ ਇਹਨਾਂ ਨੂੰ ਕਰ ਦਾਂਗੇ ਇਹਨਾਂ ਦੇ ਹਾਊਸ 'ਚ, ਆਪਦੇ ਨਜ਼ਾਰੇ ਲੈਣਗੇ, ਬੈਠਣਗੇ। ਇੰਨੇ ਫਿਰਦੇ ਨੇ ਉਰੇ ਮੌਜਾਂ ਮਾਰਦੇ, ਮਿੱਟੀ ਮੁੱਟੀ ਖਾਂਦੇ, ਪਰ ਉੱਡ ਨਾ ਜਾਣ। ਜੇ ਕਾਂ ਆ ਗਿਆ, ਕਾਂ ਦੇ ਮੈਂ ਤਿੱਤਰ ਮਾਰਨੀ ਪੱਕੀ ਲਿਆਉਂਗਾ। ਜੇ ਉਹਨੇ ਹੁਣ ਕਬੂਤਰ ਉਡਾ ਤੇ, ਮੈਨੂੰ ਪਤਾ ਹੁਣ ਗੰਦ ਪਾਉਣਗੇ ਪੂਰਾ, ਲੱਗ ਜਾਣਗੇ ਸਿਖਰਾਂ ਦੇ, ਆਉਣਗੇ ਰਾਤ ਨੂੰ। ਮੈਨੂੰ ਪਤਾ ਚਿੱਟੀਆਂ ਤਾਂ ਪੂਰਾ ਗੰਦ ਪਾਉਂਦੀ ਹੈ, ਸਵੇਰੇ ਤਾਂ ਇਹ ਉੱਡਦੀ ਨਹੀਂ। ਜੇ ਇਹਨੂੰ ਨਾ ਉਡਾਈਏ ਫਿਰ ਧੱਕੇ ਨਾਲ ਉੱਡਦੀ ਆ, ਇਹਨੂੰ ਪਤਾ ਕਰਦੇ ਟਾਈਮ ਬਥੇਰਾ, ਠੀਕ ਆ। ਜਿੱਦੇ ਇਹਨੂੰ ਪੂਰੀ ਤਿਆਰੀ ਨਾਲ ਐਂ ਉਡਾਉਣੇ ਵੀ ਹਾਂ ਅੱਜ ਉਡੂ ਵਧੀਆ, ਉਦੋਂ ਦਸ ਵਜੇ ਪੈ ਜਾਂਦੀ ਹੈ।
ਐਂ ਬਾਹਲਾ ਹਨਾ ਉਹ ਆ। ਤੇ ਇੱਕ ਬਸ ਇੱਕ ਕਬੂਤਰੀ ਦੀ ਘਾਟ ਆ ਆਪਣੇ ਚ, ਕਾਲੀ ਚੀਨੀ, ਠੀਕ ਹੈ, ਕਾਲੀ ਚੀਨੀ ਦੀ ਕਬੂਤਰੀ ਦੀ ਘਾਟ ਆ ਆਪਣੀ। ਉਹ ਬਾਹਲਾ ਨਜਾਇਜ਼ ਹੀ ਉੱਡਦੀ ਸੀ, ਕਿਉਂ ਜੇ ਹੁਣ ਉਹਨੂੰ ਵਧੀਆ ਤਰੀਕੇ ਨਾਲ ਸਾਂਭੀ ਜਾਂਦੇ ਹਨਾ, ਜੇ ਟਾਵਰ ਤੇ ਨਾ ਲੱਗਦੀ। ਇਸ ਨੇ ਲਾਈ ਆ ਟਾਵਰ ਤੇ ਵੀ, ਇਸ ਦੇ ਲੱਛਣ ਨੇ, ਠੀਕ ਹੈ। ਓਹੋ, ਤੇ ਬਾਕੀ ਖੁੱਡੇ ਖਾਡੇ ਜੇ ਕਹਿੰਦੇ ਹੁੰਦੇ ਨੇ ਕਮੈਂਟ ਕੁਮੈਂਟ ਜੇ ਕਰਕੇ ਖੁੱਡੇ ਖਾਡੇ ਜੇ ਪਾਲਾ ਵਧੀਆ, ਸਹੀ ਗੱਲ ਆ ਬਈ। ਆਹ ਦੇਖੋ ਇੱਟਾਂ ਉੱਟਾਂ ਜਿਹੀ ਹਿੱਲ ਰਹੀਆਂ ਨੇ, ਕੋਈ ਇਹਦਾ ਕੀ ਪਤਾ ਮੀਂਹ ਮੂੰਹ ਚ ਚੂੰ ਚਾਂ ਜਾਵੇ, ਕੋਈ ਪਤਾ ਨਹੀਂ ਹਨਾ। ਬਸ ਉੱਤੋਂ ਹੀ ਆ ਖੁੱਡਾ ਦਾ, ਬਾਕੀ ਸਾਰਾ ਠੀਕ ਆ, ਬਸ ਲਿਪਣ ਵਾਲਾ, ਹੋਰ ਕੁਛ ਨਹੀਂ ਕਰਦਾ ਕਰਨਾ। ਕੋਈ ਨਾ, ਤੁਹਾਨੂੰ ਇਹਦੀ ਵੀਡੀਓ ਦਿਖਾ ਦਾਂਗੇ, ਖੁੱਡਾ ਰਿਪੇਅਰ ਕਰ ਦਾਂਗੇ ਆਪਾਂ, ਟੈਨਸ਼ਨ ਹੀ ਨਾ ਮੰਨੋ ਤੁਸੀਂ। ਤੇ ਉਹ ਬੱਚੇ ਦਾ ਪੈਰ ਵੀ ਹੋ ਗਿਆ ਪੂਰਾ ਸਹੀ, ਬਲਰ ਜਾ ਕੇ ਮਾਰ ਲੱਗ ਗਿਆ ਅੰਦਰ। ਇੱਕ ਤਾਂ ਆਈਫੋਨ 'ਚ ਹੀਟ ਬਹੁਤ ਛੇਤੀ ਹੁੰਦੇ ਨੇ। ਕੀ ਹੋ ਰਿਹਾ ਯਾਰ? ਹਾਂ, ਉਹ ਦੇਖੋ ਵੀ ਪਰਲਾ ਪੈਰ ਜਮੀ ਕਲੀਅਰ ਹੋ ਗਿਆ, ਇਧਰਲੇ ਪੈਰ ਤੇ ਥੋੜ੍ਹੀਆਂ ਜਿਹੀਆਂ ਫੁੰਸੀਆਂ ਨੇ, ਜਮੀ ਮਾੜੀਆਂ ਮਾੜੀਆਂ ਜਿਹੀਆਂ ਹੋ ਜਾਣਗੀਆਂ, ਕੋਈ ਨਹੀਂ ਇੱਕ ਦੋ ਦਿਨਾਂ ਤੱਕ। ਬਾਬੇ ਤੁਸੀਂ ਐਂ ਤੁਰਦੇ ਫਿਰਦੇ ਕਬੂਤਰ ਦੀ ਦੇਖੋ, ਆਹ ਹੁਣ ਮਾਰੀ ਆ ਤਾਜੀ ਪੱਠਾ ਐਨ ਜਮੀ, ਦੇਖੋ ਹੈਗੀ ਆ ਨਾ ਪੱਠ ਜਮੀ ਐਨ ਕਲੀਅਰ ਨਹੀਂ, ਦੇਖ ਹਾਂ ਪਈ ਆ ਕਲਡੀ ਕਲਡੀ, ਜਿਵੇਂ ਬਦਾਮ ਵਾਲੀ ਥਾਲੀ ਉਹ ਚਿੱਟੀ ਹੁੰਦੀ ਥੋੜੀ ਜਿਹੀ ਲੱਗਦੀ ਜਮੀ ਉਹਦੇ ਵਾਂਗੂ ਆ। ਹੈਗੇ ਤੰਦਰੁਸਤ ਨੇ ਕਬੂਤਰ ਆਪਣੇ। ਪਾਣੀ ਪਾ ਰੱਖਿਆ ਗੁੜ ਜਾ ਮਾੜੇ ਦੇਰ ਕੇ। ਚਲੋ ਇੱਧਰ ਪਾਣੀ ਪੀਲੋ ਪੀ ਲਓ ਆਪਦਾ। ਆਹ ਵੀਡੀਓ ਬਹੁਤ ਲੰਬੀ ਹੋ ਜੂ, ਕੋਈ ਪਤਾ ਨਹੀਂ ਹਨਾ ਸਰਕਾਰਾਂ ਆਈ ਜਾਂਦਾ ਕਦੋਂ ਨੈਟ ਨੁੱਟ ਕਰ ਦੇਣ ਬੰਦ। ਤੇ ਚਲੋ ਬਾਏ ਬਾਏ ਸਾਰਿਆਂ ਨੂੰ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ।